ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਨਿਹਾਲੂਵਾਲ। ਨਿਹਾਲੂਵਾਲ ਪਿੰਡ ਹੈ ਨਾ ਜੀ? ਨਿਹਾਲੂਵਾਲ ਪਿੰਡ ਹੈ ਇਹ, ਅ, ਰਾਏਕੋਟ ਦੇ ਨੇੜੇ ਪੈਂਦਾ ਹੈ। ਤੇ ਇੱਥੇ ਨਾ ਗੁਰੂ ਮਹਾਰਾਜ ਦੇ ਜਿਹੜੇ ਪਾਲਕੀਆਂ ਹੁੰਦੀਆਂ ਨੇ, ਗੁੰਮਦ ਹੁੰਦੇ ਨੇ, ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਮੂਰਤੀ ਕੁਛ ਵੀ ਬਣਾ ਸਕਦੇ ਹੋ। Guru Nanak Art ਗੈਲਰੀ ਦੇ ਨਾਮ ਤੇ ਬਾਈ ਉਹਨਾਂ ਦਾ ਸੈਟਅਪ ਹੈ ਸਾਰਾ, ਤੇ ਮਿਲਾਉਂਦੇ ਆ ਬਾਈ ਉਹਨਾਂ ਨੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕੀ ਸਿਸਟਮ ਹੈ ਵੀਰੇ? ਕਦੋਂ ਤੋਂ ਆਪਾਂ ਕੰਮ ਕਰਨ ਲੱਗੇ? ਪਹਿਲਾਂ ਤਾਂ ਇਹ ਦੱਸੋ ਵੀ ਕਿੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ ਨੂੰ?
ਆਪਾਂ ਨੂੰ ਤਕਰੀਬਨ ਜੀ ਆਹ ਸੈਟਅਪ ਕਰੇ ਨੂੰ ਤਕਰੀਬਨ ਹੋ ਗਏ ਨੇ ਪੰਜ ਕੁ ਸਾਲ ਦੇ ਕਰੀਬ ਹੋ ਗਿਆ ਵਾ ਆਹ ਕੰਮ ਸਟਾਰਟ ਕੀਤੇ ਨੂੰ। ਕੰਮ ਕਰਦੇ ਨੂੰ ਤਾਂ ਯਾਨੀ ਕਿ ਬਹੁਤ ਟਾਈਮ ਪੁਰਾਣੇ ਆ।
ਜਾਣੀ ਪੰਜ
ਆਪ ਦਾ ਕੰਮ ਸੈਟਅਪ ਕੀਤੇ ਨੂੰ ਯਾਨੀ ਕਿ ਪੰਜ ਸੱਤ ਸਾਲ ਹੋ ਗਏ ਨੇ।
ਪੰਜ ਛੇ ਸਾਲ ਤੋਂ ਆਪਦਾ ਕੰਮ ਕਰ ਰਹੇ ਹੋ, ਉਦੋਂ ਪਹਿਲਾਂ ਟ੍ਰੇਨਿੰਗ ਲਈ ਸਿੱਖੇ ਨਾ?
ਹਾਂਜੀ, ਉਦੋਂ ਪਹਿਲਾਂ ਸਿੱਖਦੇ ਰਹੇ ਆ। ਪਹਿਲਾਂ ਚਲੋ ਮਹਾਰਾਜ ਕਿਰਪਾ ਕਰਦਾ ਹੌਲੀ ਹੌਲੀ, ਤੇ ਪਹਿਲਾਂ ਇੱਦਾਂ ਸੀਗਾ ਥੋੜ੍ਹਾ ਕੰਮ, ਹੌਲੀ ਹੌਲੀ ਸੈਟਅਪ ਕੀਤਾ ਵਾ, ਮਹਾਰਾਜ ਦੀ ਚਲੋ ਕਿਰਪਾ ਹੋਈ, ਹੁਣ ਕੰਮ ਵੱਧ ਗਿਆ ਵਾ। ਹੁਣ ਇੱਦਾਂ ਵਾ ਜਿਵੇਂ ਐਕਸਪੋਰਟ ਦਾ ਕੰਮ ਹੁੰਦਾ ਵਾ ਆਪਣੇ ਕੋਲ, ਜਿਵੇਂ ਅਮਰੀਕਾ, ਇੰਗਲੈਂਡ ਵਗੈਰਾ, ਕੈਨੇਡਾ, ਬਾਹਰ ਗੁਰੂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਗੁੰਮਦ ਲੱਗਦੇ ਨੇ ਆਪਣੇ, ਪਾਲਕੀ ਸਾਹਿਬ।
ਅੱਛਾ, ਬਾਹਰ ਤੱਕ ਜਾਂਦਾ ਸੀ। ਠੀਕ ਆ, ਜਿਵੇਂ ਪਿੱਛੇ ਦਿਖਾ ਦਿਓ ਇੱਕ ਵਾਰੀ, ਪਿੱਛੇ ਬਣਿਆ ਪਿਆ।
ਹਾਂਜੀ,
ਇਹ ਕਿਸ ਚੀਜ਼ ਦੇ ਬਣਾਉਣੇ ਬਾਈ ਜੀ ਆਪਾਂ?
ਇਹ ਫਾਈਬਰ ਗਲਾਸ ਹੁੰਦਾ ਜੀ ਇਹ।
ਫਾਈਬਰ ਗਲਾਸ ਕਹਿੰਦੇ ਆ ਜਾਣੀ ਇਹਨੂੰ।
ਹਾਂਜੀ, ਇਹ ਫਾਈਬਰ ਗਲਾਸ ਹੁੰਦਾ, ਬਹੁਤ ਹੀ ਹਾਰਡ ਮਟੀਰੀਅਲ ਹੁੰਦਾ, ਯਾਨੀ ਕਿ ਇਹ ਇਹਦੀ ਮਨਿਆਦ ਵੀ ਹੈਗੀ ਆ ਬਹੁਤ ਵਧੀਆ, ਜਿਵੇਂ ਕਹਿ ਦਈਏ ਘੱਟ ਤੋਂ ਘੱਟ ਵੀ ਇਹਦੀ ਸੱਠ ਸੱਤਰ ਸਾਲ ਮਨਿਆਦ ਹੈਗੀ ਆ।
ਠੀਕ ਹੈ,
ਇਹ ਪੇਂਟ ਹੁੰਦਾ, ਪੰਜ ਕੁ ਸਾਲਾਂ ਬਾਅਦ ਇਹ ਚੀਜ਼ ਨੂੰ ਪੇਂਟ ਕਰਨਾ ਪੈਂਦਾ ਹੁੰਦਾ, ਯਾਨੀ ਕਿ ਉੱਦਾਂ ਚੀਜ਼ ਇਹ ਖਰਾਬ ਹੋਣ ਵਾਲੀ ਜਿਵੇਂ ਮਰਜ਼ੀ, ਜਿਵੇਂ ਹੁਣ ਇਹ ਕੱਸਿਆ ਗਿਆ ਗੁੰਮਦ ਸਾਹਿਬ ਪੂਰਾ, ਉੱਪਰ ਚੜ੍ਹ ਜਾਈਏ, ਜਿਵੇਂ ਮਰਜ਼ੀ ਪੌੜੀਆਂ ਲਾਈ ਜਾਈਏ, ਇਹ ਇੱਕ ਤਰ੍ਹਾਂ ਦਾ ਪੱਥਰ ਹੀ ਪੱਥਰ ਦਾ ਹੀ ਕੰਮ ਕਰਦਾ ਵਾ ਇਹ।
ਠੀਕ ਹੈ ਜੀ, ਠੀਕ ਹੈ, ਜਾਣੀ ਬੜੀ ਹਾਈ ਕੁਆਲਿਟੀ ਦਾ ਬਣਿਆ ਵਾ,
ਹਾਂਜੀ, ਇਹ ਆਪਣੇ ਕੋਲ ਮੰਨ ਕੇ ਚਲੋ ਜਿਵੇਂ ਇਹ ਤਾਂ ਗੁੰਮਦ ਬਹੁਤ ਛੋਟਾ ਵਾ, ਆਪਣੇ ਕੋਲ ਇਹ ਤਕਰੀਬਨ ਮੰਨ ਕੇ ਚਲੋ ਬੇਸ ਲੈ ਲਓ ਚਾਹੇ ਹਾਈਟ ਪੰਜਾਹ ਪੰਜਾਹ ਫੁੱਟ ਤੱਕ ਵੀ ਯਾਨੀ ਕਿ ਆਪਣੇ ਕੋਲ ਰਿਕੁਆਇਰਮੈਂਟਾਂ ਆਉਂਦੀਆਂ ਨੇ, ਤੇ ਅਸੀਂ ਉਹ ਬਣਾ ਕੇ ਇੱਥੋਂ ਭੇਜਦੇ ਹਾਂ। ਆ ਹੁਣ ਆਹ ਦੇਖੋ ਕੰਟੇਨਰ ਪਿਆ ਵਾ ਬਾਹਰਲੇ ਪਾਸੇ, ਇਹ ਅਮਰੀਕਾ ਦਾ ਕੰਟੇਨਰ ਆ ਇਹ, ਤੇ ਇਹਦੇ ਵਿੱਚ ਆਜੋ ਅੰਦਰ ਦਿਖਾ ਦਿੰਦੇ ਹਾਂ, ਅੰਦਰ ਲੋਡਿੰਗ ਹੋ ਰਿਹਾ ਮਾਲ।
ਜਾਣੀ ਪੰਜਾਹ ਫੁੱਟ ਉੱਚੇ ਤੱਕ। ਆਹ ਕੰਟੇਨਰ ਦਿਖਾ ਦਿਓ, ਬਾਹਰ ਜਾਣਾ ਇਹ। ਠੀਕ ਹੈ ਜੀ, ਠੀਕ ਹੈ, ਅੱਗੇ ਹੋ ਜੀ।
ਆਹ ਦੇਖੋ, ਆ ਪੈਕਿੰਗ ਕਰਕੇ ਅੰਦਰ ਐਦਾਂ ਸਮਾਨ ਸਾਰਾ ਅੰਦਰ, ਇਹ ਤਾਂ ਥੋੜ੍ਹੇ ਜਿਹੇ ਪੀਸ ਬਣੇ ਨੇ, ਅਸੀਂ ਲਗਾਤੇ ਨੇ, ਐਦਾਂ ਚਿਣ ਚਿਣ ਕੇ ਲੈ ਕੇ ਆਵਾਂਗੇ।
ਠੀਕ ਹੈ,
ਪਾਲਕੀ ਸਾਹਿਬ ਲਗਾਉਣੀਆਂ ਨੇ, ਆਜੋ ਪਾਲਕੀ ਸਾਹਿਬ ਵੀ ਇਹਨਾਂ ਦੀਆਂ ਬਣਨ ਲੱਗੀਆਂ ਹੋਈਆਂ ਨੇ।
ਪਾਲਕੀ ਸਾਹਿਬ ਵੀ ਦਿਖਾ ਦਿਓ। ਤੇ ਇਹ ਪਾਲਕੀ ਸਾਹਿਬ ਬਣੀ ਹੋਣੀ ਨਾ?
ਇਹ ਵੀ ਪਾਲਕੀ ਸਾਹਿਬ ਬਣੀ ਵੀ ਆ, ਇਹ ਵੀ ਆ ਵੀ ਪਾਲਕੀ ਸਾਹਿਬ ਆ।
ਠੀਕ ਹੈ ਜੀ, ਆਹ ਦਿਖਾ ਦੀ ਬਾਈ।
ਇਹ ਗੁਰੂ ਮਹਾਰਾਜ ਵਾਸਤੇ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਲੱਗਣ ਵਾਲੀਆਂ ਜਿਹੜੀ ਪਾਲਕੀ ਸਾਹਿਬ ਹੁੰਦੀਆਂ ਨੇ, ਇਹ ਉਹ ਚੀਜ਼ਾਂ ਨੇ।
ਠੀਕ ਹੈ ਜੀ।
ਇਹ ਇਹ ਜਿਹੜੀਆਂ ਡਿਉੜੀ ਵਾਲੀਆਂ ਪਾਲਕੀ ਸਾਹਿਬ ਹੁੰਦੀਆਂ, ਉਹ ਵੀ ਬਣਾਉਂਦੇ ਆ ਆਪਾਂ।
ਇਹ ਬੜੀ, ਅੱਛਾ, ਜਿਹੜਾ ਡਿਊਟੀ ਤੇ ਬਣਦੀ ਹੈ ਵੱਡੀ, ਉਹ ਵੀ ਬਣ ਜਾਂਦੀ ਹੈ, ਇਹ ਅੰਦਰ ਲੱਗਣ ਵਾਲੀ ਬਣਾਈ ਹੈ।
ਹਾਂਜੀ, ਇਹ ਗੁਰੂ ਸਾਹਿਬ ਵਾਲੀ ਅੰਦਰਲੀ ਪਾਲਕੀ ਸਾਹਿਬ ਇਹ ਹੋ ਗਈ, ਜਿਵੇਂ ਉਹ ਉਸ ਤੋਂ ਵੱਡਾ ਸਾਈਜ਼ ਆ ਗਿਆ ਵਾ, ਇਹ ਛੋਟਾ ਮੀਡੀਅਮ ਸਾਈਜ਼ ਆ ਗਿਆ ਵਾ।
ਠੀਕ ਹੈ, ਠੀਕ ਹੈ ਜੀ। ਆਹੋ, ਜਿੰਨੀ ਕੁ ਮਤਲਬ ਆਪਣੇ ਕੋਲ ਜਗ੍ਹਾ ਹੋਵੇ ਉਦਾਂ ਦੀ ਪਾਲਕੀ ਸਾਹਿਬ ਬਣਾ ਸਕਦੇ ਹਾਂ।
ਹਾਂਜੀ, ਇਸ ਤੋਂ ਵੀ ਆਪਣੇ ਕੋਲ ਯਾਨੀ ਕਿ ਦਸ ਫੁੱਟ ਚਾਹੇ ਜਿੱਡੀ ਮਰਜ਼ੀ ਹੋਵੇ ਰਿਕੁਆਇਰਮੈਂਟ ਦੇ ਉੱਤੇ ਆਪਾਂ ਤਿਆਰ ਕਰਕੇ ਦੇ ਦਿੰਦੇ ਆ। ਜਿਵੇਂ ਆਹ ਦੇਖੋ, ਆਹ ਗੁੰਮਦ ਸਾਹਿਬ ਨੇ, ਇਹ ਵੀ ਅਮਰੀਕਾ ਦੇ ਨੇ, ਬਾਹਰ ਜਾ ਰਹੇ ਨੇ ਇਹ ਵੀ, ਤੇ ਇਹ ਹਜੇ ਪੇਂਟ ਪੂੰਟ ਦਾ ਕੰਮ ਰਹਿੰਦਾ ਵਾ।
ਠੀਕ ਹੈ ਜੀ। ਅੱਛਾ, ਇਹ ਵੀ ਬਾਹਰ ਜਾਣੇ ਸਾਰੇ ਪਏ ਨੇ।
ਉਹ ਜਿੱਦਾਂ ਉਹ ਦੇਖਿਆ ਤੁਸੀਂ ਗੋਲਡਨ ਪੇਂਟ ਹੋਇਆ ਪਿਆ, ਉਹ ਇਦਾਂ ਹੀ ਪੇਂਟ ਹੋਣਾ ਇਹ ਸਾਰਿਆਂ ਤੇ।
ਠੀਕ ਹੈ ਜੀ। ਆ ਇਹਨਾਂ ਨੂੰ, ਹਾਂ, ਇਹਨਾਂ ਦੀ ਹਾਈਟ ਵੀ ਕਾਫੀ ਉੱਚੀ ਹੋ ਗਈ ਨਾ।
ਇਹ ਤਕਰੀਬਨ ਜਿਹੜਾ ਇਹ ਗੁੰਮਦ ਸਾਹਿਬ ਪਿਆ ਵਾ ਜਿਹੜਾ ਦੂਸਰੇ ਪਾਸੇ ਉਹ ਵਾਲਾ, ਇਹਦੀ ਹਾਈਟ ਤਕਰੀਬਨ ਚਲੀ ਜਾਊਗੀ ਤਿਆਰ ਪੂਰਾ ਕਰਕੇ ਤੀਹ ਫੁੱਟ ਦੇ ਕਰੀਬ ਹਜੇ।
ਉਹ ਦਿਖਾ ਦੀ ਬਾਈ, ਜਦੋਂ ਉੱਤੇ ਕਲਸ ਵਗੈਰਾ ਲੱਗ ਗਿਆ ਤਾਂ ਤੀਹ ਫੁੱਟ ਦੇ ਕਰੀਬ ਜਾਊਗੀ।
ਹਾਂਜੀ, ਇਹਦੇ ਉੱਪਰ ਮੌਜ ਹੁੰਦੀ ਹੈ, ਜਿਹੜੀ ਮੌਜ ਕਹਿੰਦੇ ਹੁੰਦੇ ਨੇ, ਜਿਹਨੂੰ ਆਪਾਂ ਉੱਪਰਲਾ ਫੁੱਲ ਵੀ ਕਹਿ ਦਿੰਦੇ ਆ।
ਠੀਕ ਹੈ,
ਇਹ ਚੀਜ਼ਾਂ ਉੱਪਰ ਬਣ ਕੇ ਇਹਦੇ ਉੱਤੇ ਕਲਸ਼ ਲੱਗਣਾ ਵਾ, ਛੇ ਸੱਤ ਫੁੱਟ ਦਾ, ਫਿਰ ਯਾਨੀ ਕਿ ਤੀਹ ਫੁੱਟ ਦੇ ਕਰੀਬ ਇਹਦੀ ਕਲਰ ਸੀ, ਇਹਦੀ ਹਾਈਟ ਗੁੰਬਦ ਸਾਹਿਬ ਦੀ ਚਲੀ ਜਾਣੀ ਆ।
ਠੀਕ ਹੈ ਜੀ, ਠੀਕ ਹੈ,
ਇਦੋਂ ਵੀ ਯਾਨੀ ਕਿ ਆਪਣੇ ਕੋਲ ਜਿਹੜੇ ਹੁਣ ਇੰਗਲੈਂਡ ਭੇਜੇ ਨੇ ਅਸੀਂ, ਇਸ ਤੋਂ ਵੀ ਉਹ ਡਬਲ ਸਾਈਜ਼ ਦੇ ਸੀਗੇ।
ਠੀਕ ਹੈ ਜੀ, ਠੀਕ।
ਹਾਂਜੀ, ਇਹ ਕੰਟੇਨਰਾਂ ਦੇ ਵਿੱਚ ਪੈਕ ਹੋ ਕੇ ਸਾਰਾ ਸਮਾਨ ਇਹ ਸਿੰਗਲ ਇੱਕ ਇੱਕ ਪੀਸ ਹੋ ਜਾਣਾ ਵਾ।
ਇਹ ਕੰਟੇਨਰਾਂ 'ਚ ਜਾਂਦੇ ਨੇ ਪੈਕ?
ਜਿੱਦਾਂ ਕਿ ਆ ਦੇਖੋ ਪੀਸ ਪਿਆ ਨਾ, ਇਹ ਇੱਕ ਸਿੰਗਲ ਸਿੰਗਲ ਪੀਸ ਦੇ ਵਿੱਚ ਇਹ ਚੀਜ਼ਾਂ ਜਾਣੀਆਂ ਹੁੰਦੀਆਂ। ਇਹਨਾਂ ਦੇ ਅੰਦਰ ਨਟ ਬੋਲਟ ਪੈ ਜਾਣੇ, ਉੱਥੇ ਜਾ ਕੇ ਚੀਜ਼ ਅਸੀਂ ਅਸੈਂਬਲ ਕਰ ਦਿੰਦੇ ਆ।
ਠੀਕ ਹੈ ਜੀ। ਅੱਛਾ, ਉੱਥੇ ਜਾ ਕੇ ਮਤਲਬ ਪੂਰਾ ਅਸੈਂਬਲ ਕਰਕੇ ਤਿਆਰ ਕਰਕੇ ਲਾ ਕੇ ਆਉਂਦੇ ਹਨ।
ਹਾਂਜੀ, ਆਪ ਵੀ ਕਰ ਲੈਂਦੇ ਨੇ। ਅਸੀਂ ਤਾਂ ਕਹਿੰਦੇ ਹੁੰਦੇ ਆ ਵੀ ਜੇ ਆਪ ਕਰ ਲਓਗੇ ਤਾਂ ਬਹੁਤ ਵਧੀਆ ਕੰਮ ਆ, ਕਿਉਂਕਿ ਸਾਡੇ ਕੋਲ ਆਪਦੇ ਚਲੋ ਗੁਰੂ ਮਹਾਰਾਜ ਨੇ ਕੰਮ ਸਾਡਾ ਇੱਥੇ ਵਧੀਆ ਚੱਲੀ ਜਾਂਦਾ ਵਾ।
ਹਾਂਜੀ ਹਾਂਜੀ।
ਅਸੀਂ ਤਾਂ ਕਹਿੰਦੇ ਹੁੰਦੇ ਆ ਵੀ ਆਪ ਦਾ ਆਪ ਫਿਟਿੰਗ ਕਰ ਲਓ ਤਾਂ ਬਹੁਤ ਵਧੀਆ ਗੱਲ ਆ।
ਇੱਕ ਥੋੜ੍ਹਾ ਜਿਹਾ ਸਾਨੂੰ ਇਹ ਵੀ ਦੱਸ ਦਿਓ ਵੀ ਜਿਵੇਂ ਪਾਲਕੀ ਸਾਹਿਬ ਜਿਹੜਾ ਸਾਈਜ਼ ਹੈ ਜਿਹੜਾ ਛੋਟਾ, ਇਹ ਕਿੰਨੇ ਕੁ ਤੋਂ ਸਟਾਰਟਿੰਗ ਹੋ ਜਾਂਦੀ ਹੈ ਆਪਣੀ ਆਈਡੀਆ?
ਇਹ ਜਿਵੇਂ ਮੰਨ ਕੇ ਚੱਲੋ ਆਹ ਪਾਲਕੀ ਸਾਹਿਬ ਦਾ ਸਾਈਜ਼ ਪਿਆ ਵਾ, ਇਹ ਇਹ ਤਕਰੀਬਨ ਪੰਜ ਬਾਈ ਤਿੰਨ ਕੁ ਦਾ ਸਾਈਜ਼ ਆ ਇਹ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ,
ਇਹ ਮੰਨ ਕੇ ਚੱਲੋ ਆਪਣੇ ਕੋਲ ਪੰਜਾਹ ਕੁ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਇਹ, ਠੀਕ ਆ।
ਠੀਕ ਹੈ। ਬਾਕੀ ਜਿਹੋ ਜਿਹੀ ਕੁਆਲਿਟੀ ਹੋਰ ਵੱਧ ਘੱਟ ਉਹ।
ਪੰਜਾਹ ਹਜ਼ਾਰ ਤੋਂ ਯਾਨੀ ਕਿ ਜਿਹੋ ਜਿਹੀਆਂ ਆਪਾਂ ਲਈ ਜਾਵਾਂਗੇ, ਜਿਵੇਂ ਇਹ ਹੋ ਗਿਆ ਕੱਲਾ ਗੁੰਮਤ ਸਾਹਿਬ ਹੋ ਗਿਆ ਸਾਈਡਾਂ ਤੇ ਇਹਨਾਂ ਦੇ, ਜਿਵੇਂ ਇੱਕ ਹੋਰ ਦਸ ਬਾਈ ਦਸ ਫੁੱਟ ਦੀ ਪਾਲਕੀ ਸਾਹਿਬ ਹੋ ਜਾਂਦੀ ਤੇ ਸਾਢੇ ਤੇ ਗੁੰਮਦੀਆਂ ਆ ਜਾਂਦੀਆਂ ਚਾਰੇ ਪਾਸੇ, ਉਹਨਾਂ ਦੇ ਲਹਿਦਾ ਥੱਲੇ ਜਾਲੀਆਂ ਲੱਗਦੀਆਂ ਨੇ, ਉਹ ਜਿਹੇ ਹਿਸਾਬ ਨਾਲ ਰੇਟ ਇਹਨਾਂ ਦੇ ਵਧੀ ਜਾਂਦੇ ਨੇ।
ਠੀਕ ਹੈ। ਹਾਂ, ਜਾਣੀ ਪੰਜਾਹ ਕੁ ਹਜ਼ਾਰ ਤੋਂ ਆਪਣਾ ਸਟਾਰਟ ਹੋ ਜਾਂਦਾ ਸੈੱਟ।
ਪੰਜਾਹ ਕੁ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਆ। ਆਹ ਦੇਖੋ, ਆਹ ਪਲੇਨ ਵਗੈਰਾ ਵੀ ਬਣਾਉਂਦੇ ਆ ਅਸੀਂ, ਜਹਾਜ਼ ਵਗੈਰਾ ਇੱਥੋਂ,
ਠੀਕ ਹੈ ਜੀ।
ਇਹ ਵੀ ਇੱਥੋਂ ਆ ਹੁਣ ਤਿਆਰ ਕਰਨ ਲੱਗੇ ਆ। ਇੱਕ ਇਹ ਲੁਧਿਆਣੇ ਦੇ ਵਿੱਚ ਆਪਣੇ ਪੰਜਾਬ 'ਚ ਹੀ ਲੱਗਣਾ ਵਾ।
ਇਹ ਜਾਣੀ ਇਹ ਜਾਣੀ ਜੇ ਕੋਈ ਕੈਨੇਡਾ ਅਮਰੀਕਾ ਨਾ ਜਾ ਸਕੇ ਤਾਂ ਕੋਠੇ ਬਣਾ ਕੇ ਸ਼ੌਕ ਪੂਰਾ ਕਰ ਲਵੇ, ਹਨਾ?
ਸਹੀ ਸਹੀ ਗੱਲ ਆ, ਸਹੀ ਗੱਲ ਆ। ਇਹ ਇਦਾਂ ਮੈਂ ਇਹ ਹੁਣ ਜੈਪੁਰ ਲਗਾ ਕੇ ਆਉਣਾ ਸੀ ਇਹ।
ਠੀਕ ਹੈ, ਇਹ ਜੈਪੁਰ ਜਾਣਾ ਹੈ। ਠੀਕ ਹੈ,
ਹਾਂਜੀ, ਇਹ ਬਣ ਲੱਗਿਆ ਲੁਧਿਆਣੇ ਦੇ ਵਿੱਚ ਲੱਗਣਾ। ਦੇਖੋ ਆ ਪੀਸ ਤਿਆਰ ਹੋਣ ਲੱਗੇ ਵੇ ਨੇ, ਇਹ ਸਾਰੇ ਇਹਦੇ ਪੀਸ ਨੇ, ਇਹ ਨਵੇਂ ਮਾਡਲ ਆ।
ਠੀਕ ਹੈ ਜੀ।
ਦੇਖੋ ਪੀਸ ਤਿਆਰ ਹੋਣ ਲੱਗੇ ਪਏ ਨੇ।
ਅੱਛਾ, ਇਹਦਾ ਥੋੜ੍ਹਾ ਜਿਹਾ ਫਰਕ ਰਹੂਗਾ ਅੱਗੇ, ਹਨਾ?
ਹਾਂਜੀ, ਇਹਨਾਂ ਦੇ ਐਦਾਂ ਹੀ ਹੁੰਦਾ ਥੋੜਾ ਮੋਟੇ, ਕਈ ਸਾਈਜ਼ ਕਹਿ ਦਿੰਦੇ ਨੇ ਸਾਨੂੰ ਛੋਟੇ ਚਾਹੀਦੇ ਨੇ, ਇਹ ਇਸ ਤੋਂ ਥੋੜਾ ਜਿਹਾ ਵੱਡਾ ਸਾਈਜ਼ ਦੇ ਵਿੱਚ ਬਣਿਆ ਹੋਇਆ ਵਾ, ਤੇ ਜਿਹੋ ਜਿਹੀ ਰਿਕੁਆਇਰਮੈਂਟ ਹੁੰਦੀ ਹੈ ਯਾਨੀ ਕਿ ਉਹੋ ਜਿਹੇ ਹਿਸਾਬ ਨਾਲ ਇਹ ਤਿਆਰ ਕਰਦੇ ਰਹਿੰਦੇ ਹਾਂ ਅਸੀਂ।
ਠੀਕ ਹੈ ਜੀ।
ਆਜੋ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ। ਆਪਣੇ ਕੋਲ ਜਿਵੇਂ ਸਟੈਚੂ ਵਗੈਰਾ ਵੀ, ਜਿਵੇਂ ਕਿਸੇ ਦੇ ਵੀ ਘਰੇ ਸਟੈਚੂ ਬਣਾਉਂਦੇ ਆ ਨਾ, ਜਿਵੇਂ ਕੋਈ ਕਿਸੇ ਦੀ ਡੈਥ ਹੋ ਗਈ ਜਾਂ ਕੋਈ ਵੀ ਹੈ ਨਾ, ਕਹਿੰਦੇ ਨੇ ਵੀ ਅਸੀਂ ਸਟੈਚੂ ਤਿਆਰ ਕਰਨੇ ਆ, ਜਾਂ ਆਪਣੇ ਹਾਂਜੀ ਸ਼ਹੀਦ, ਆਪਣੇ ਸ਼ਹੀਦਾਂ ਦੇ ਵੀ ਬਣਾਉਂਦੇ ਆ, ਜਿਵੇਂ ਭਗਤ ਸਿੰਘ ਜੀ ਹੋ ਗਏ ਨੇ, ਸ਼ਹੀਦ ਭਗਤ ਸਿੰਘ ਜੀ, ਊਧਮ ਸਿੰਘ ਜੀ ਤੇ ਆ ਬੀ ਆਰ ਅੰਬੇਦਕਰ ਜੀ ਹੋ ਗਏ ਨੇ, ਇਹਨਾਂ ਦੇ ਸਾਰਿਆਂ ਦੇ ਸਟੈਚੂ ਆਪਾਂ ਤਿਆਰ ਕਰਦੇ ਆ।
ਹਾਂਜੀ ਹਾਂਜੀ। ਹਾਂ, ਵੀ ਆਪਣੀ ਯਾਦਗਾਰ ਬਣਾ ਕੇ ਰੱਖਣੇ ਨੇ। ਹਾਂਜੀ ਹਾਂਜੀ। ਤੇ ਇੱਧਰ ਇੱਕ ਆ ਬੈਲ ਦੀ ਜੋੜੀ ਤਿਆਰ ਕਰਨੀ ਹੈ, ਹਜੇ ਸਿੰਗਲ ਬਣਿਆ ਨਾ।
ਹਾਂਜੀ, ਆਹ ਦੇਖੋ ਪਹਿਲਾਂ ਕਲੇ ਮਾਡਲ ਵਿੱਚ ਰੈਡੀ ਹੁੰਦਾ ਬਾਈ ਇਹ, ਠੀਕ ਹੈ ਜੀ।
ਆਹ ਦਿਖਾ ਦੀ ਬਈ ਨਵੀਂ ਆ।
ਇਹ ਪਹਿਲਾਂ ਕਲੇ ਮਾਡਲ ਰੈਡੀ ਕੀਤਾ ਵਾ, ਇਹ ਸਿਰਫ ਹਜੇ ਮਿੱਟੀ ਦੇ ਵਿੱਚ ਬਣਿਆ ਹੋਇਆ ਵਾ।
ਠੀਕ ਹੈ,
ਇਹਦੇ ਉੱਤੇ ਹੁਣ ਫਰਮਾ ਪੈਣਾ ਵਾ, ਫਰਮੇ ਦੇ ਵਿੱਚੋਂ ਇਹ ਚਾਰ ਪੀਸ ਅਸੀਂ ਇਹ ਹੁਣ ਕੈਨੇਡਾ ਦੇ ਵਿੱਚ ਭੇਜਣੇ ਨੇ ਇਹ।
ਠੀਕ ਹੈ ਜੀ, ਠੀਕ ਹੈ। ਇਹਦੇ ਉੱਤੇ ਪਹਿਲਾਂ ਫਰਮਾ ਤਿਆਰ ਹੋਣਾ, ਫਰਮੇ ਦੇ ਵਿੱਚ ਦੁਬਾਰਾ ਫੇਰ ਇਹ ਬਣ ਕੇ ਤਿਆਰ।
ਹਾਂਜੀ, ਇਹ ਯਾਨੀ ਕਿ ਹਜੇ ਕੱਲਾ ਮਿੱਟੀ ਦਾ ਬਣਿਆ ਹੋਇਆ।
ਹੂੰ
ਇਹਦੇ ਉੱਤੇ ਜਦੋਂ ਫਰਮਾ ਲੈ ਗਿਆ, ਮਿੱਟੀ ਮੁੱਟੀ ਕੱਢ ਕੇ ਛੱਡ ਦੇਣੀ ਹੁੰਦੀ ਹੈ। ਇਹਦੇ ਵਿੱਚ ਕੋਈ ਮਿੱਟੀ ਨਹੀਂ ਹੁੰਦੀ, ਕੁਝ ਨਹੀਂ ਹੁੰਦਾ ਵਾ, ਸਿਰਫ ਅਸੀਂ ਫਰਮਾ ਚੱਕਣਾ ਹੁੰਦਾ ਵਾ। ਇਹਦਾ ਇੱਕ ਅਸੀਂ ਜਿਵੇਂ ਕਹਿ ਦਈਏ ਪੈਟਰਨ ਤਿਆਰ ਕਰ ਰਹੇ ਹਾਂ।
ਠੀਕ ਹੈ,
ਇਹਦਾ ਪੈਟਰਨ ਤਿਆਰ ਹੋ ਗਿਆ, ਉਸ ਤੋਂ ਬਾਅਦ ਚਾਹੇ ਇਹਦੇ ਵੀਹ ਪੰਜਾਹ ਜਿੰਨੇ ਮਰਜ਼ੀ ਅਸੀਂ ਬਣਾਈ ਜਾਈਏ।
ਠੀਕ ਹੈ। ਜਾਣੀ ਆਪਾਂ ਮੇਨ ਗੱਲ ਕਰੀਏ ਵੀ ਜਿਹੜੇ ਵੀ ਤੁਸੀਂ ਸਟੈਚੂ ਵਗੈਰਾ ਜਾਂ ਜੋ ਵੀ ਇੱਥੇ ਸਮਾਨ ਬਣਦਾ, ਪਹਿਲਾਂ ਉਹਦਾ ਫਰਮਾ ਤਿਆਰ ਕਰਦੇ ਹੋ, ਫੇਰ ਉਹਨੂੰ ਬਣਾ ਕੇ ਦਿੰਦੇ ਹੋ ਅਗਲੇ ਨੂੰ ਨਾ।
ਹਾਂਜੀ ਹਾਂਜੀ। ਫੇਰ ਫਰਮਾ ਜਿਵੇਂ ਹੁਣ ਕਿਸੇ ਦੇ ਮੰਨ ਕੇ ਚੱਲੋ ਕਿਸੇ ਦੇਵੀ ਦੇਵਤਾ ਹੋ ਗਿਆ, ਚਾਹੇ ਕੋਈ ਵੀ ਹੋ ਗਿਆ, ਸਿੰਘ ਸ਼ਹੀਦ ਹੋ ਗਿਆ, ਉਹਨਾਂ ਦੀ ਕੋਈ ਵੀ ਸਾਡੇ ਕੋਲ ਫੋਟੋ ਲਿਆਵੇ ਵੀ ਜਾਂ ਕਹਿ ਦੇਵੇ ਵੀ ਆਪਣੇ ਇਦਾਂ ਦੀ ਸਾਨੂੰ ਸਟੈਚੂ ਚਾਹੀਦਾ ਵਾ, ਉਹਦਾ ਫੇਸ ਮੰਨ ਕੇ ਚੱਲੋ ਆਪ ਸਾਡੇ ਕੋਲ ਤਿੰਨ ਫੁੱਟ ਤੋਂ ਲੈ ਕੇ ਤੀਹ ਫੁੱਟ ਹੋਵੇ, ਚਾਲੀ ਪੰਜਾਹ ਫੁੱਟ, ਜਿੰਨਾ ਕਹੋਗੇ ਉਨੇ ਤੇ ਸਾਡੇ ਕੋਲ ਇਹ ਚੀਜ਼ਾਂ ਤਿਆਰ ਹੁੰਦੀਆਂ ਨੇ।
ਠੀਕ ਹੈ। ਕਿੰਨੀ ਹਾਈਟ ਚਾਹੀਦੀ ਹੈ, ਕੀ ਚਾਹੀਦਾ, ਉਹ ਬਣਾ ਦੇਣਾ ਆਪਾਂ ਨੇ। ਠੀਕ ਹੈ ਜੀ।
ਬਾਕੀ ਜਿਹੋ ਜਿਹੀ ਤੁਸੀਂ ਫੋਟੋ ਲੈ ਕੇ ਆਉਂਗੇ, ਕਹੋਗੇ ਫੇਸ ਸਾਨੂੰ ਮੈਚਿੰਗ ਚਾਹੀਦਾ, ਬਿਲਕੁਲ ਕਾਪੀ ਕਰਕੇ ਦਿੰਨੇ ਆ ਅਸੀਂ। ਇਹ ਨਹੀਂ ਹੈਗਾ ਵੀ ਯਾਨੀ ਕਿ ਕੁਝ ਫਰਕ ਹੁੰਦਾ। ਪਹਿਲਾਂ ਹੁੰਦੇ ਹੁੰਦੇ ਕੰਮ ਸੀਮੈਂਟਾਂ ਦੇ ਵਿੱਚ ਹੁੰਦੇ ਹੁੰਦੇ ਸੀਗੇ।
ਜਿਵੇਂ ਹਾਂ, ਜਿਵੇਂ ਮੈਂ ਇੱਕ ਤੁਹਾਨੂੰ ਹੋਰ ਗੱਲ ਪੁੱਛਣ ਲੱਗਿਆ, ਜਿਵੇਂ ਮਤਲਬ ਬੈਲ ਤਿਆਰ ਹੋ ਜਾਊਗਾ, ਇਹਦੇ 'ਚ ਵਜਨ ਕਿੰਨਾ ਕਰੂਗਾ ਉੱਤੇ ਚੜਾਉਣ ਵਾਸਤੇ, ਦਿੱਕਤ ਕਿਉਂਕਿ ਕਈ।
ਹਾਂਜੀ। ਇਹਦੇ ਵਿੱਚ ਜੀ ਬਾਹਲੇ ਵਜਨ ਨਹੀਂ ਹੁੰਦਾ, ਇਹ ਫਾਈਬਰ ਗਲਾਸ ਦੇ ਵਿੱਚ ਹੁੰਦਾ। ਜਿਵੇਂ ਪਹਿਲਾਂ ਸੀਮੈਂਟਾਂ ਦੇ ਹੁੰਦੇ ਸੀ, ਉਹ ਤਾਂ ਬਹੁਤ ਜ਼ਿਆਦਾ ਵਜਨ ਹੋ ਜਾਂਦੇ ਹੁੰਦੇ, ਉਹ ਤਾਂ ਬਾਹਲੇ, ਜਿਵੇਂ ਗੁਰਦੁਆਰਾ ਸਾਹਿਬ ਜੀ ਦੇ ਗੁੰਮਦ ਵੀ ਹੁੰਦੇ ਸੀ, ਉਹ ਵੀ ਬਹੁਤ ਭਾਰੇ ਹੁੰਦੇ ਹੁੰਦੇ ਸੀ।
ਠੀਕ ਹੈ। ਉਹ ਤਾਂ ਬੜੀ ਮੁਸ਼ਕਲ ਨਾਲ ਚੜਾਉਣੇ ਪੈਂਦੇ ਸੀ,
ਆ ਅੱਜ ਕੱਲ੍ਹ ਇਹੀ ਚੀਜ਼ਾਂ ਦੇ ਫਾਇਦੇ ਨੇ ਇਹਨਾਂ ਦੇ, ਵਜਨ ਵੀ ਹਲਕੇ ਹੁੰਦੇ ਆ, ਲੈਂਟਰਾਂ ਦੀ ਵੀ ਬੁਨਿਆਦ ਬਣੀ ਰਹਿੰਦੀ ਇਹਦੇ ਨਾਲ।
ਜਾਣੀ ਚੜਾਉਣ ਵਾਸਤੇ ਕੋਈ ਕ੍ਰੇਨ ਵਗੈਰਾ ਨਹੀਂ ਬੁਲਾਉਣੀ ਪੈਂਦੀ, ਵੈਸੇ ਚੜ ਜਾਂਦਾ।
ਹਾਂ, ਨਹੀਂ ਨਹੀਂ ਨਹੀਂ, ਆਹ ਜਿਵੇਂ ਮੰਨ ਕੇ ਚੱਲੋ ਇਹ ਬਣਨ ਲੱਗਿਆ ਵਾ ਵੀ ਹੱਦ ਤੋਂ ਹੱਦ ਵੀ ਮੰਨ ਕੇ ਚੱਲੋ ਤਿਆਰ ਹੋਊਗਾ ਇਹ ਸੱਤਰ ਤੋਂ ਅੱਸੀ ਕਿਲੋ ਹੱਦ ਤੋਂ ਹੱਦ ਵਜਨ ਹੈ।
ਠੀਕ ਹੈ।
ਇਹ ਦੋ ਬੰਦੇ ਲਿਜਾ ਕੇ ਜਿਵੇਂ ਮਰਜ਼ੀ ਸੀੜੀਆਂ ਵੇ ਦੀ ਪੌੜੀਆਂ ਵੇ ਦੇ ਉੱਪਰ ਚੜ੍ਹ ਜਾਣ, ਚਾਹੇ ਚਾਹੇ ਬਾਹਰ ਦੀ ਜਿਵੇਂ ਅਸੀਂ ਰੱਸੇ ਰੁੱਸੇ ਪੈ ਖਿੱਚ ਲੈਂਦੇ ਆ, ਠੋਕਰ ਬਣਾਉਂਦੇ ਆ, ਜਿਵੇਂ ਹਲ ਲਾਉਂਦੇ ਬਣਾਉਂਦੇ ਹੁੰਦੇ ਆ ਅਸੀਂ, ਉਹ ਚੀਜ਼ਾਂ ਤਿਆਰ ਕਰਦੇ ਆ ਸਾਰੀਆਂ।
ਹਾਂ, ਉਦੋਂ ਤਾਂ ਜੀ। ਠੀਕ ਹੈ। ਇੱਕ ਵਾਰੀ ਐਡਰੈਸ ਫੇਰ ਬੋਲ ਦਿਓ ਦੁਬਾਰਾ ਤੋਂ ਆਪਣਾ।
ਇਹ ਆਪਣਾ ਹੈਗਾ ਜੀ ਪਿੰਡ ਆਪਣਾ ਨਿਹਾਲੂਵਾਲ ਪੈਂਦਾ। ਜਿਹੜੀ ਇਹ ਫੈਕਟਰੀ ਖੋਲ ਰਹੇ ਆ ਆਪਾਂ, ਇਹ ਹੁਣ ਤਕਰੀਬਨ ਇੱਥੇ ਸਾਨੂੰ ਤਿੰਨ ਕੁ ਮਹੀਨੇ ਹੋਏ ਨੇ, ਸੈਟਅਪ ਨਵਾਂ ਕਰਨ ਲੱਗੇ ਆ।
ਠੀਕ ਹੈ ਜੀ।
ਵੈਸੇ ਇੱਕ ਕੰਮ ਆਪਣਾ ਜਲਾਲ ਦੀ ਵਾਲਾ ਬਰਨਾਲਾ ਬਠਿੰਡਾ ਰੋਡ ਦੇ ਉੱਤੇ ਪੈਂਦਾ, ਉਹ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਆਉਂਦਾ ਆ।
ਠੀਕ ਹੈ।
ਇੱਥੋਂ ਹੈਗਾ ਪੰਜ ਚਾਰ ਕਿਲੋਮੀਟਰ ਹੀ ਅੱਗੇ ਆ ਉਹ।
ਇਹ ਮੇਰੇ ਖਿਆਲ ਡਿਸਟ੍ਰਿਕਟ ਬਰਨਾਲੇ ਦੇ ਵਿੱਚ ਆ ਗਿਆ।
ਇਹ ਬਰਨਾਲਾ ਦੇ ਵਿੱਚ ਆਉਂਦਾ ਵਾ। ਇਹ ਇਹ ਆਪਣਾ ਪਿੰਡ ਨਿਹਾਲੂ ਵਾਲਾ ਮੇਰਾ ਨਾਲ ਹੀ, ਇਹ ਆਪਣੀ ਆਪਦੀ ਜ਼ਮੀਨ ਸੀਗੀ ਇੱਥੇ, ਆਪਦੀ ਜ਼ਮੀਨ ਦੇ ਵਿੱਚ ਹੀ ਇਹ ਕੰਮ ਚਲਾਇਆ ਵਾ।
ਠੀਕ ਹੈ ਜੀ।
ਉੱਥੇ ਰੋਡ ਦੇ ਉੱਤੇ ਵੀ, ਮੇਨ ਰੋਡ ਦੇ ਉੱਤੇ ਵੀ ਆਪਣਾ ਕੰਮ ਚੱਲ ਰਿਹਾ ਵਾ।
ਠੀਕ ਹੈ ਜੀ, ਠੀਕ।
ਹਾਂਜੀ।
ਚਲੋ ਬਾਈ ਦੇਖੋ, ਇਹ ਇੱਕ ਅਲੱਗ ਤੋਂ ਬਾਈ ਨੇ ਇੱਕ ਮਤਲਬ ਦੇ ਪੰਜਾਬ ਦੇ ਵਿੱਚ ਰਹਿ ਕੇ ਹੀ ਇੱਦਾਂ ਦਾ ਕੰਮ ਸ਼ੁਰੂ ਕਰ ਲਿਆ। ਕਹਿੰਦੇ ਜੀ ਅੱਜ ਇਹਨਾਂ ਦੀ ਫੈਮਿਲੀ ਚਾਹੇ ਨਾ ਬਾਹਰ ਜਾ ਕੇ ਰਹਿ ਜੂ, ਕਿਉਂਕਿ ਇਹਨਾਂ ਨੂੰ ਬਾਹਰੋਂ ਸਮਾਨ ਲੈ ਕੇ ਲੈ ਕੇ ਜਾਣ ਵਾਸਤੇ ਲੋਕ ਆਉਂਦੇ ਨੇ, ਜਾਂ ਫਿਰ ਇਹਨੂੰ ਆਨਲਾਈਨ ਆਰਡਰ ਕਰਦੇ ਨੇ, ਜਾ ਕੇ ਫਿਟਿੰਗ ਕਰਕੇ ਆਉਂਦੇ ਨੇ, ਤੇ ਹਰ ਤਰ੍ਹਾਂ ਦਾ ਕੰਮ ਇਹ ਕਰਦੇ ਨੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਇੰਨਾ ਕੁ ਵਧੀਆ ਮਤਲਬ ਕਿ ਰੂਹ ਖੁਸ਼ ਹੁੰਦੀ ਹੈ ਦੇਖ ਕੇ ਜਿਹੜੇ ਇਹਨਾਂ ਦੇ ਗੁੰਮਦ ਵਗੈਰਾ ਬਣਾਏ ਨੇ। ਜਿਹੜੇ ਵੀ ਵੀਰ ਨੇ ਕਿਸੇ ਨੇ ਆਪਣੇ ਗੁਰਦੁਆਰਾ ਸਾਹਿਬ ਕੋਈ ਬਣਾ ਰਿਹਾ ਹੈ ਜਾਂ ਕੋਈ ਮੂਰਤੀ ਬਣਾਉਣੀ ਹੈ ਤਾਂ ਬਾਈ ਨੂੰ ਇੱਕ ਵਾਰ ਜ਼ਰੂਰ ਮਿਲਿਓ, ਤੇ ਨੰਬਰ ਚੱਲਦਾ ਸਕਰੀਨ ਤੇ। ਧੰਨਵਾਦ ਜੀ।
ਅਸੀਂ ਨਾਲੇ ਦੂਜਾ ਬਾਹਰ ਅਸੀਂ ਭੇਜਣ ਦਾ ਵੀ ਸਾਡੇ ਕੋਲ ਸਾਰਾ ਪ੍ਰਬੰਧ ਹੁੰਦਾ। ਅਸੀਂ ਭੇਜਣ ਤੱਕ ਦਾ ਸਾਡੇ ਕੋਲ ਪ੍ਰਬੰਧ, ਫਿਟਿੰਗ ਕਰਨ ਤੱਕ ਦਾ ਅਸੀਂ ਪ੍ਰਬੰਧ ਰੱਖਦੇ ਹਾਂ
ਠੀਕ ਹੈ ਜੀ। ਅੱਛਾ, ਜੇ ਜਾਣੀ ਕੋਈ ਕੈਨੇਡਾ, ਅਮਰੀਕਾ ਵਗੈਰਾ ਕਿਤੋਂ ਵੀ ਮੰਗਾਉਂਦਾ ਤਾਂ ਭੇਜ ਕੇ ਫਿਟਿੰਗ ਕਰਨ ਤੱਕ ਦਾ ਸਾਰਾ ਪ੍ਰਬੰਧ।
ਸਾਰਾ। ਉਹਨਾਂ ਨੇ ਸਿਰਫ ਆਪਾਂ ਨੂੰ ਮਾਇਆ ਪੇ ਕਰਨੀ ਆ ਜਿੰਨੀ ਹੁੰਦੀ ਆ ਆਪਣੀ।
ਠੀਕ ਹੈ ਜੀ।
ਇੱਥੋਂ ਟਰਾਂਸਪੋਰਟ ਖਰਚਾ ਅਸੀਂ ਸਾਰਾ ਕੁਝ ਕਰਕੇ ਅਸੀਂ ਉੱਥੇ ਸੀ ਪੋਰਟ ਤੱਕਰ ਜਾਂ ਆਪਣੀ ਹੋਮ ਡਿਲੀਵਰੀ ਲੈ ਸਕਦਾ ਬੰਦਾ। ਜੋ ਆ ਗਾਹਾਂ ਦਿਖਾਉਣਾ, ਹੋਰ ਵੀ ਅੰਦਰ ਪਏ ਨੇ।
ਠੀਕ ਹੈ। ਆਹ ਦਿਖਾ ਦਿਓ ਇੱਕ ਵਾਰੀ।
ਆਹ ਦੇਖੋ, ਆ ਖੰਡਾ ਸਾਹਿਬ ਆ, ਇਹ ਵੀ ਅਮਰੀਕਾ ਬਣਾ ਰਹੇ ਆ, ਅਮਰੀਕਾ ਜਾ ਰਿਹਾ ਹੈ।
ਠੀਕ ਹੈ ਜੀ।
ਇਹ ਅਮਰੀਕਾ ਦੇ ਵਿੱਚ ਲੱਗਣੇ ਨੇ ਇਹ ਵੀ।
ਆਹ ਦੇਖੋ, ਅੰਦਰ ਪੈਕਿੰਗ ਕੀਤੇ ਪਏ ਨੇ, ਹੋਰ ਵੀ ਸਮਾਨ ਪਏ ਨੇ ਸਾਡੇ ਕੋਲ।
ਆ ਜਾਵੇ।
ਆਹ ਵੀ ਸਾਰਾ ਇਹ ਜਿੰਨਾ ਵੀ ਸਮਾਨ ਪਿਆ ਇਹ ਇਹ ਵੀ ਅਮਰੀਕਾ ਹੀ ਜਾਣਾ ਵਾ, ਉਹ ਕੰਟੇਨਰ ਦੇ ਵਿੱਚ ਲੋਡ ਹੋਣਾ ਇਹ ਜਿੰਨਾ ਸਮਾਨ ਪਿਆ।
ਠੀਕ ਹੈ। ਆਹ ਕਲਸ ਪਏ ਨੇ ਜਿਹੜੇ ਉੱਪਰ ਲੱਗਣ ਵਾਲੇ ਨੇ,
ਹਾਂਜੀ, ਇਹ ਕਲਸ਼ ਹੁੰਦੇ ਨੇ। ਹਾਂਜੀ ਹਾਂਜੀ, ਇਹ ਇਹ ਵੀ ਫਾਈਬਰ ਗਲਾਸ ਦੇ ਵੀ ਬਣ ਜਾਂਦੇ ਨੇ।
ਇਹ ਉਸ ਨਟਾਂ ਨਾਲ ਕੱਸੇ ਜਾਂਦੇ ਨੇ। ਇਹ ਵੀ ਫਾਈਬਰ ਦੇ ਹੀ ਬਣੇ ਹੁੰਦੇ ਨੇ ਜਾਂ ਫਿਰ ਇੱਥੇ
ਇਹ ਦੋ ਕੋ ਮਟੀਰੀਅਲ ਦੇ ਵਿੱਚ ਬਣ ਜਾਂਦੇ ਨੇ, ਜਾਂ ਸਟੀਲ 'ਚ ਵੀ ਲਗਾ ਦਿੰਦੇ ਨੇ ਕਈ।
ਤੇ ਇਹਨੂੰ ਸਟੀਲ 'ਚ ਵੀ ਲਾ ਸਕਦੇ ਹਾਂ ਆਪਾਂ ਨਾ?
ਹਾਂਜੀ, ਸਟੀਲ 'ਚ ਵੀ ਲਗਾ ਸਕਦੇ ਆ, ਬਟ ਅਸੀਂ ਕੀ ਕਰਦੇ ਆ, ਇਹਨੂੰ ਫਾਈਬਰ ਗਲਾਸ 'ਚ ਹੀ ਲਗਾਉਂਦੇ ਹੁੰਦੇ ਆ, ਕਿਉਂਕਿ ਨਾ ਤਾਂ ਇਹਨੂੰ ਜੰਗਾਲ ਪੈਣੀ ਆ, ਨਾ ਛੇਤੀ ਗਲਣਾ।
ਠੀਕ ਹੈ।
ਜਿੰਨੀ ਗੁੰਮਤ ਸਾਹਿਬ ਦੀ ਮਨਿਆਦ ਆ, ਉਨੀ ਇਹਦੀ ਆ,
ਜਦੋਂ ਪੇਂਟ ਉਹਨਾਂ ਨੂੰ ਗੁੰਮਤ ਸਾਹਿਬ ਨੂੰ ਹੋਣਾ ਉਦੋਂ ਇਹਨੂੰ ਆ ਜਾਣਾ।
ਉਦੋਂ ਇਹਨੂੰ ਵੀ ਹੋ ਜਾਣਾ। ਦੂਸਰੀ ਗੱਲ ਐਂ ਸੀਗਾ, ਪਹਿਲਾਂ ਨਾ ਕੰਪਲੇਂਟਾਂ ਬਹੁਤ ਆ ਜਾਂਦੀਆਂ ਸੀ। ਹੁਣ ਅਸੀਂ ਕਹਿੰਦੇ ਹਾਂ ਤਿੰਨ ਸੌ ਚਾਰ ਗ੍ਰੇਡ ਦੇ ਵਿੱਚ ਅਸੀਂ ਲਿਆਉਂਦੇ ਹੁੰਦੇ ਹਾਂ, ਅਸੀਂ ਨੂੰ ਐਂ ਹੁੰਦਾ ਵੀ ਗੁਰੂ ਘਰ ਦੇ ਵਿੱਚ ਕੰਮ ਕਰਨਾ, ਵੀ ਵਧੀਆ ਕੁਆਲਿਟੀ ਲੈ ਕੇ ਆਈਏ, ਪਰ ਵਿੱਚ ਕਈ ਵਾਰ ਬੰਦੇ ਇਹੋ ਜਿਹਾ ਕੁਝ ਕਰ ਦਿੰਦੇ, ਉਹ ਜੰਗਾਲ ਖਾਣ ਲੱਗ ਜਾਂਦੀ ਹੈ ਚੀਜ਼, ਉਹਦੇ ਨਾਲ ਸਾਡੀ ਵੀ ਆਪਦੀ ਵੀ ਮਾਰਕੀਟ ਨੂੰ ਖਰਾਬ ਹੋਣ ਵਾਲਾ ਸਿਸਟਮ ਆ।
ਠੀਕ ਹੈ, ਠੀਕ ਹੈ। ਇਹ ਸਾਰਾ ਸਮਾਨ ਪੈਕ ਹੋਇਆ ਪਿਆ ਬਾਹਰ ਜਾਣ ਨੂੰ ਵੀ ਗੁੰਮਤ ਸਾਹਿਬ।
ਹਾਂਜੀ, ਇਹ ਗੁੰਮਤ ਸਾਹਿਬ ਨੇ ਇਹ ਇਹ ਪੈਕ ਕਰਕੇ ਇਹ ਸਾਰਾ ਉਹ ਬਾਹਰ ਬਾਹਰ ਜਾਣ ਵਾਸਤੇ ਹੀ ਹੈ ਇਹ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।